ਉਹ ਰੋਕ, ਤੇਰੀ ਭੈਣ ਦੀ ਲਈ ਆ। ਉਹ ਰੋਕ ਸਾਲਿਆ, ਉਹਨੂੰ ਤਾਂ ਚਲਾ ਪੈਣ ਦੇ ਫੁੱਦੇ ਨੂੰ। ਤੇਰੀ ਫੁੱਦੀ ਪਾੜੀ ਤੇਰੀ।
ਸਮਾਨ ਜ਼ਿਆਦਾ ਆ।
ਆਇਆ ਨਹੀਂ ਬਾਈ, ਫੱਟੀ ਗਏ ਗੋਲੀ।
ਮੈਂ ਆਖੀ ਗਿਆ, ਲੜਾਈ ਗੋਲੀਆਂ ਨਾ ਹੋਣੀ ਜੇ, ਤੂੰ ਛੱਡੋ। ਘਰੇ ਜਾ ਕੇ ਬਣਾ ਲਓ, ਬੜਾ ਸਸਤਾ ਹਲਕਾ। ਛੱਡ ਦੇ ਮਾੜੇ।
ਇੱਕ ਸਾਰੇ ਜਿਹੜੇ ਸਰਪੰਚ ਲਈ ਨਾ ਸੁਣਦੇ ਕੇ ਇਹਨਾਂ ਨੇ ਕੰਮ ਖਰਾਬ ਕੀਤਾ ਤੇ ਸੁਣਦੇ ਇਹਨਾਂ ਨੂੰ ਸਰਪੰਚ ਹੀ ਦਿੱਤੀ ਹੈ। ਕਿਹੜਾ ਬੱਚਾ ਖੜਾ ਪਿਆ, ਕੁੜੀਆਂ ਬੰਦੇ ਵੇਚਦੇ ਨੇ।
ਭੈਣ, ਕੀ ਨਾਂ ਤੁਹਾਡਾ ਔਰ ਕੀ ਮਸਲਾ ਬਣਿਆ ਸੀਗਾ ਜੀ ਅੱਜ?
ਮੇਰਾ ਨਾਂ ਗੀਤਾ ਹੈ।
ਕੀ ਮਸਲਾ ਬਣਿਆ ਸੀਗਾ ਜਿਹੜੀ ਗੋਲੀ ਚੱਲੀ ਇੱਥੇ?
ਗੋਲੀ, ਉਹ ਸਰਪੰਚ ਬਣੇ ਸੀ ਤੇ ਸਾਡਾ ਤਾਂ ਕੋਈ ਕਾਨੂੰਨ ਦਾ ਰੌਲਾ ਵੇਖਾ ਤੇ ਗੋਲੀ ਮਾਰ ਦਿੱਤੀ ਇਹਨੇ। ਮੇਰੇ ਘਰ ਵਾਲਾ ਤਾਂ ਕਦੇ ਨਾ ਕਿਸੇ ਨਾਲ ਬੋਲਾ ਹੀ ਨਹੀਂ, ਸਾਰੇ ਪਿੰਡ ਨੂੰ ਪਤਾ ਹੈ। ਹਾਏ, ਉਹ ਤਾਂ
ਕਿੰਨੀਆਂ ਰਾਉਂਡ ਫਾਇਰ ਹੋਏ ਨੇ?
ਉਹ ਬੜੀਆਂ ਗੋਲੀਆਂ ਚਲਾਈਆਂ ਇਹਨੇ, ਸਾਡੇ ਗੇਟ ਮੂਹਰੇ ਮਾਰ ਗਏ ਨੋ।
ਕੀ ਕੋਈ ਪਹਿਲੇ ਵੀ ਰੰਜਿਸ਼ ਚੱਲਦੀ ਪਈ ਸੀ?
ਨਹੀਂ, ਕੋਈ ਨਹੀਂ।
ਕੁਛ ਨਵੇਂ ਸਰਪੰਚ ਨੇ ਗੋਲੀਆਂ ਮਾਰੀਆਂ ਨੇ।
ਐਵੇਂ ਗੋਲੀਆਂ ਮਾਰ ਕੇ ਘਰੇ ਆਣ ਤੇ।
ਕੀ ਨਾਮ ਹੈ ਜਿਹੜੇ ਸਰਪੰਚ ਜਿਹਦੇ ਤਰਫੋਂ ਗੋਲੀ ਚਲਾਈ ਗਈ ਹੈ?
ਹਾਏ।
ਉਹਦਾ ਨਾਂ ਕੀ ਹੈ?
ਹਾਂ।
ਤੁਹਾਡਾ ਕੀ ਲੱਗਦਾ ਜਿਹਦੇ ਗੋਲੀ ਲੱਗੀ ਹੈ?
ਉਹ ਮੇਰੇ ਘਰ ਵਾਲਾ ਏ, ਓਏ ਮੇਰੇ ਘਰ ਵਾਲਾ ਏ।
ਕਿੱਥੇ ਲੈ ਕੇ ਗਏ ਨੇ, ਕੁਝ ਦੱਸਿਆ ਪੁਲਿਸ ਨੇ?
ਉਹ ਉੱਥੇ ਲੈ ਗਏ, ਪਤਾ ਬਾਗੀ ਵਿੱਚ ਬਾਗੀ ਚ ਲੈ ਗਏ, ਐਮਰਜੈਂਸੀ ਲੈ ਗਏ।
ਕੀ ਨਾਂ ਹੈ ਤੁਹਾਡਾ ਔਰ ਕੀ ਮਸਲਾ ਬਣਿਆ ਸੀਗਾ ਜੀ ਅੱਜ ਜਿਹੜੀ ਗੋਲੀ ਚੱਲੀ ਹੈ?
ਉਹਨੇ ਐਵੇਂ ਹੀ ਮਾਰ ਦਿੱਤੀਆਂ, ਵੇਂਦੇ ਪਏ ਸੀ ਤੇ ਉਹਨਾਂ ਗੋਲੀ ਮਾਰ ਦਿੱਤੀ ਮੇਰੇ ਭਤਰੀਏ ਨੂੰ, ਸ਼ੰਕਰ ਨੂੰ।
ਸਾਡੀ ਕੋਈ
ਕੋਈ ਰੰਜ ਨਹੀਂ, ਕੁਛ ਨਹੀਂ।
ਉਹ ਜਿੰਨਾਂ ਨਾਲ ਰੰਜ ਸੀ ਉਹਨਾਂ ਤੋਂ ਮਾਰਾ ਨਹੀਂ ਇਹਨੇ।
ਉਹਨਾਂ ਨੂੰ ਨਹੀਂ ਮਾਰਿਆ।
ਕਿੰਨਾਂ ਦੇ ਵੱਲੋਂ ਮਾਰੀ ਗਈ ਹੈ ਮਾਤਾ ਗੋਲੀ?
ਉਹ ਸਰਪੰਚ ਬਿੰਡੀ ਵੱਲੋਂ ਤੇ ਵੀਰੋ ਬਾਈ ਵੱਲੋਂ।
ਕੀ ਮਾਮਲਾ ਕੀ ਸੀਗਾ ਪੂਰਾ?
ਕੋਈ ਮਾਮਲਾ ਨਹੀਂ ਕੋਈ, ਉਹਨਾਂ ਦਾ ਪੈਸਿਆਂ ਦਾ ਰੌਲਾ ਸੀ ਤੇ ਉਹਨਾਂ ਦੀ ਕੁੜੀ ਦਾ ਰਾਜੋ ਵਿੱਚੋਂ ਵਿਖਾਈ ਕੁੜੀ ਲਾਈ ਨੇ, ਬਲਕਾਰੇ ਨਾਲ ਰੌਲਾ ਸੀ। ਸਾਡਾ ਕੋਈ ਰੌਲਾ ਨਹੀਂ, ਕਿਸੇ ਦਾ ਵੀ ਨਹੀਂ।
ਪੰਜ ਲੱਖ ਖਾਦਾ ਤੋਂ ਉਹਨਾਂ ਦਾ ਰੋਲਾ।
ਹਾਂ, ਉਹਨਾਂ ਦਾ ਰੌਲਾ ਹੈਗਾ, ਸਾਡਾ ਕੋਈ ਰੌਲਾ ਨਹੀਂ। ਮੇਰਾ ਭਤਰੀਆ ਤਾਂ ਹੁਣ ਬੂਟੇ ਸਿੰਘ ਨੇ, ਬੂਟੇ ਨੇ।
ਬੂਟੇ ਸਿੰਘ ਨੇ ਮਾਰੀ ਹੈ, ਬੂਟੇ ਨੇ ਮਾਰੀ ਹੈ ਗੋਲੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਨੇ ਉਹਨਾਂ ਨੂੰ ਨਾ ਸਜ਼ਾ ਸਜ਼ਾ ਦਿੱਤੀ ਜਾਵੇ। ਉਹ ਤਾਂ ਲਈ ਵਦੇ ਰਾਈਫਲਾਂ ਤੇ ਮਾਰਦੇ ਵੈਣ, ਮੇਰੀਆਂ ਗੋਲੀਆਂ ਚਲਾਈਆਂ ਇਹਨੇ।
ਅਸੀਂ ਸ਼ਰੇਆਮ, ਹਾਂ,
ਹਾਏ।
ਕਿੰਨੇ ਜ਼ਖਮੀ ਹੋਏ ਨੇ?
ਹਾਏ, ਦੋ ਜਣੇ ਹੋਏ ਨੇ। ਹਾਏ, ਗੋਲੀਆਂ ਮਾਰੀਆਂ ਇਹਨੇ, ਸੱਟਾਂ ਲਾਈਆਂ ਨੇ, ਬਹੁਤ
ਗੋਲੀਆਂ ਲੱਗ ਗਈਆਂ।
ਹੱਡੀ ਸਿਰ ਚ ਕਿਉਂ ਪੰਜ ਛੇ ਜਣਾਂ ਨੂੰ ਲੱਗੀਆਂ।
ਗੋਲੀਆਂ ਵੱਜੀਆਂ ਨੇ।
ਕੀ ਮਾਮਲਾ ਸੀ?
ਇਹ ਪਿੰਡ ਅਲੀਕੇ, ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ। ਉੱਥੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਧਿਰਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਘਰ ਦਾ ਨੁਕਸਾਨ ਹੋਇਆ? ਉਹ ਕਹਿੰਦੇ ਜੀ ਇਹਨਾਂ ਨੇ ਆ ਕੇ ਘਰੇ ਆ ਕੇ ਮਾਰਿਆ।
ਔਰ ਥੋੜ੍ਹੇ ਬਹੁਤ ਜਦੋਂ ਜਦੋਂ ਇਹ ਦੋ ਧਿਰਾਂ ਦਾ ਝਗੜਾ ਹੋਇਆ, ਜਿੱਤ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ ਆ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਸਰ, ਕੋਈ ਜ਼ਖਮੀ ਵੀ ਹੈ ਜੀ, ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਹੈ ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ ਆ, ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਂਦੀ।
ਮਾਮਲਾ ਪੈਸੇ ਲੈਣ ਦੇਣ ਦਾ ਸੀ?
ਪੁਰਾਣਾ ਕੋਈ ਪੰਜ ਲੱਖ ਰੁਪਏ ਦਾ ਜਾਂ ਚਾਰ ਪੰਜ ਲੱਖ ਰੁਪਏ ਦਾ ਕੋਈ ਲੈਣ ਦੇਣ ਦਾ। Thank you ਜੀ।
Thank.